ਆਪਣੇ ਵਿਚਾਰ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਡੇ ਛੋਟੇ ਜਿਹੇ ਸੱਦੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਤੰਤਰ ਦਾ ਚੌਥਾ ਥੰਮ੍ਹ ਜਾਣੇ ਜਾਂਦੇ ਮੀਡੀਆ ਕਰਮਚਾਰੀ ਜਿਹੜੇ ਤੁਸੀਂ ਇੱਥੇ ਅੱਜ ਇੱਕ ਬਹੁਤ ਮਹੱਤਵਪੂਰਨ ਪੀਸੀ ਅਟੈਂਡ ਕਰਨ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਮਾਣਯੋਗ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਣ ਸਾਹਿਬ, ਜਿਹੜੇ ਕਿ ਮੇਰੇ ਨਾਲ ਕੈਬਨਿਟ ਦੇ ਵਿੱਚ ਕੁਲੀਗ ਨੇ, ਮੇਰੇ ਸਾਥੀ ਨੇ, ਦੀਪਕ ਬਾਲੀ ਜੀ ਜਿਹੜੇ ਟੂਰਿਜ਼ਮ ਦੇ ਵਿੱਚ ਮੁੱਖ ਐਡਵਾਈਜ਼ਰ ਨੇ, ਨਾਲ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਮੈਡਮ ਸੋਨੀਆ ਮਾਨ ਜੀ, ਸਾਡੇ ਬਾਬਾ ਬਕਾਲਾ ਸਾਹਿਬ ਤੋਂ ਐਮਐਲਏ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਸਾਡੇ ਅੰਮ੍ਰਿਤਸਰ ਪੱਛਮੀ ਤੋਂ ਵਿਧਾਇਕ ਮਾਣਯੋਗ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਤੇ ਜਿੰਨੇ ਵੀ ਸਾਡੇ ਹੋਰ ਅਧਿਕਾਰੀ ਸਾਹਿਬਾਨ ਪਹੁੰਚੇ ਨੇ, ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਸ ਰਿਲੀਜੀਅਸ ਕਾਮਨ ਕਾਜ਼ ਵਾਸਤੇ ਇੱਥੇ ਹਾਜ਼ਰ ਹੋਏ ਨੇ। ਜਿਵੇਂ ਕਿ ਸੋਹਣ ਸਾਹਿਬ ਨੇ ਦੱਸਿਆ ਕਿ ਅਸੀਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹਾਦਤ ਦਿਹਾੜਾ ਮਨਾਉਣ ਜਾ ਰਹੇ ਹਾਂ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਹ ਦਿਹਾੜਾ ਸਾਡੇ ਮਨਾਉਣ ਦਾ ਜਿਹੜਾ ਆ ਸਾਨੂੰ ਸੁਭਾਗ ਪ੍ਰਾਪਤ ਹੋਇਆ, ਵਡਭਾਗੀ ਹਾਂ ਅਸੀਂ। ਇਸ ਦਿਹਾੜੇ ਨੂੰ 19 ਨਵੰਬਰ ਤੋਂ ਲੈ ਕੇ 25 ਦਸੰਬਰ ਤੱਕ, 25 ਨਵੰਬਰ ਤੱਕ ਜਿਹੜਾ ਇਹ ਸ਼ਹਾਦਤ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਣਾ ਹੈ। ਔਰ ਚਾਰ ਮੁੱਖ ਯਾਤਰਾਵਾਂ ਜਿਹੜੀਆਂ ਨੇ ਪਲਾਨਡ ਨੇ। ਸਾਡੇ ਮਾਝਾ ਤੇ ਦੁਆਬਾ ਦੀ ਜਿਹੜੀ ਯਾਤਰਾ ਇਹ 20 ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੁੰਦਿਆਂ ਹੋਇਆਂ ਬਟਾਲਾ, ਬਾਬਾ ਬਕਾਲਾ ਸਾਹਿਬ ਤੋਂ ਹੁੰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਯਾਤਰਾ ਪਹੁੰਚੇਗੀ। ਸੋ ਅਸੀਂ ਪੂਰੀ ਇਹਦੇ ਨਾਲ ਸੰਬੰਧਿਤ ਵੱਖ-ਵੱਖ ਵਿਭਾਗ ਨੇ ਜਿਹੜੇ ਪੰਜਾਬ ਸਰਕਾਰ ਦੇ, ਉਹਨਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਪ੍ਰਬੰਧ ਕਰਨੇ ਨੇ, ਕਿਹੜੇ ਵਿਭਾਗ ਦੀ ਕਿਹੜੀ ਜ਼ਿੰਮੇਵਾਰੀ ਆ, ਉਹ ਸਾਰਾ ਕੁਝ ਇੱਕ ਵਿਸਥਾਰ ਪੂਰਵਕ ਡਿਸਕਸ ਕੀਤਾ ਗਿਆ ਹੈ। ਅਸੀਂ ਆਪਣੇ ਜਿਹੜੇ ਕਾਉਂਸਲਰ ਸਾਹਿਬਾਨ ਨੇ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ, ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਔਰ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ ਅੰਮ੍ਰਿਤਸਰ ਦੇ, ਉਹਨਾਂ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਵੀ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਜਿਹੜਾ ਆ ਉਹ ਕਿਹਾ ਗਿਆ ਆ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰੀ ਤਰ੍ਹਾਂ ਉਹ ਇੱਕ ਇੱਕ ਚੀਜ਼ ਨੂੰ ਬੜਾ ਮਾਈਨਿਊਟਲੀ ਮੋਨੀਟਰ ਕਰ ਰਹੇ ਨੇ। ਸਾਡੇ ਨਾਲ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਕਿਉਂਕਿ ਉਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਨੇ, ਉਹਨਾਂ ਦੀ ਵੀ ਡਿਊਟੀ ਲਗਾਈ ਹੋਈ ਆ। ਅੱਜ ਉਹ ਕਿਸੇ ਕਾਰਨ ਕਰਕੇ ਇੱਥੇ ਨਹੀਂ ਪਹੁੰਚ ਸਕੇ। ਮੈਂ ਤੁਹਾਡੇ ਤੋਂ ਵੀ, ਖਾਸ ਤੌਰ ਤੇ ਮੀਡੀਆ ਦੇ ਕਰਮਚਾਰੀ ਜਿਹੜੇ ਨੇ, ਉਹਨਾਂ ਤੋਂ ਵੀ ਆਸ ਕਰੂੰਗਾ ਕਿ ਅਸੀਂ ਇਸ ਸ਼ਹਾਦਤ ਦਿਹਾੜੇ ਨੂੰ ਸ਼ਰਧਾ ਪੂਰਵਕ ਮਨਾਈਏ, ਗੁਰੂ ਸਾਹਿਬ ਨੂੰ ਨਤਮਸਤਕ ਹੋਈਏ, ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਜੋ ਉਹਨਾਂ ਨੇ ਰਾਹ ਦਰਸਾਏ ਨੇ ਸਾਨੂੰ, ਉਹਨਾਂ ਦੇ ਉੱਤੇ ਚੱਲੀਏ। ਜਿਵੇਂ ਸੋਹਣ ਸਾਹਿਬ ਨੇ ਦੱਸਿਆ ਕਿ ਅੱਜ ਤਾਂ ਹਿਊਮਨ ਰਾਈਟਸ ਦੇ ਬੜੇ ਇੰਸਟੀਚਿਊਟ ਬਣ ਗਏ, ਯੂਨੀਵਰਸਿਟੀਜ਼ ਦੇ ਵਿੱਚ ਡਿਪਾਰਟਮੈਂਟ ਬਣ ਗਏ, ਸਟੇਟ ਹਿਊਮਨ ਰਾਈਟਸ ਕਮਿਸ਼ਨ ਬਣ ਗਏ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਬਣ ਗਏ, ਇੱਥੋਂ ਤੱਕ ਕਿ ਯੂਨਾਈਟਿਡ ਨੇਸ਼ਨਸ ਦੇ ਵੀ ਹਿਊਮਨ ਰਾਈਟਸ ਕਮਿਸ਼ਨ ਬਣੇ ਨੇ। ਪਰ ਉਸ ਸਮੇਂ ਜਦੋਂ ਕਸ਼ਮੀਰੀ ਪੰਡਤ ਜਿਹੜੇ ਸੀਗੇ ਗੁਰੂ ਸਾਹਿਬ ਕੋਲ ਆਏ ਸੀ ਕਿਤੇ, ਉਹਨਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੇ ਵਿੱਚ ਜਾ ਕੇ ਆਪਣਾ ਜਿਹੜਾ ਬਲੀਦਾਨ ਦਿੱਤਾ ਸੀਗਾ। ਔਰ ਤੁਹਾਨੂੰ ਸਾਰੇ ਹੀ ਇਸ ਗੱਲ ਤੋਂ ਵੀ ਜਾਣੂ ਹੋ ਕਿ ਉਹਨਾਂ ਦਾ ਸੀਸ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਲੈ ਕੇ ਆਏ ਸੀਗੇ। ਉਸ ਸਮੇਂ ਜਿਸ ਵੇਲੇ ਜਿਹੜੀ ਹਕੂਮਤ ਸੀਗੀ, ਮੁਗਲ ਹਕੂਮਤ ਸੀਗੀ, ਮੁਗਲ ਹਕੂਮਤ ਤੋਂ ਬੇਖੌਫ ਹੋ ਕੇ 300, 325 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ।